ਕ੍ਰਿਪੀ ਜੈ ਰਹੇ ਬਿਲਾਸ ਗਲੀ ਗਲੀ ਮੇ ਗਾਤੇ ਵੀ ਜੈ ਭਵਾਨੀ ਕੀ ਜੈ ਕਬੀਰ ਮਾਰਮੀ ਸ਼ਕਤੀ ਹਮ ਰਹੇ ਮਾਰਮੀ ਹਮ ਰਹੇ ਮਾਰਮੀ ਜੋ ਚਲਦੀ ਰਹੇ ਮਾਰਮੀ ਜੋ ਚਲਦੀ ਰਹੇ ਮਾਰਮੀ ਸ਼ਕਤੀ ਹਮ ਰਹੇ ਦੇ ਪ੍ਰਤਿਮਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਦਾ ਪਾਵਨ ਇੱਕ ਪਵਿੱਤਰ ਜਿਹੜਾ ਕਿ ਇਹ ਦਿਨ ਹੈ ਮੂਰਤੀ ਸਥਾਪਨਾ ਦਿਵਸ 2016 ਤੋਂ ਜਦੋਂ ਮੂਰਤੀ ਸਥਾਪਿਤ ਹੋਈ ਹੈ ਉਦੋਂ ਤੋਂ ਅਸੀਂ ਬੜੀ ਸੰਗਤ ਆਰ ਸਾਲ ਵਾਲਮੀਕੀ ਕੀਰਤ ਜਾਂਦੀ ਹੈ ਔਰ ਉੱਥੇ ਬਹੁਤ ਵਧੀਆ ਇਹਨਾਂ ਸਾਰਿਆਂ ਦਾ ਸਤਿ ਸੰਗਤ ਦੇ ਵਿੱਚ ਯੋਗਦਾਨ ਹੁੰਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦੇ ਆ ਸਾਰੇ ਲੋਕ ਔਰ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਆ ਅਸੀਂ ਹਰ ਸਾਲ ਇਸੇ ਤਰ੍ਹਾਂ ਇਥੋਂ ਆਪਨਾ ਲੈ ਕੇ ਜਾਂਦੇ ਆ ਬਸਾਂ ਦਾ ਭਰ ਕੇ ਮੇਰੇ ਨਾਲ ਮੇਰੇ ਸਾਥੀ ਰਾਜਕੁਮਾਰ ਜੀ ਜੰਡਾਲੀ ਤੋਂ ਔਰ 임ਪੀ ਜੀ ਸਾਨੇ ਹਲ ਤੋਂ ਬੁੱਢੇ ਹਲ ਤੋਂ ਆਪਣੇ ਅਸ਼ੀਸ਼ੀ ਬਾਨਾ ਜੀ ਕਲੋਨੀ ਤੋਂ ਇਸੇ ਤਰ੍ਹਾਂ ਕਲੋਨੀ ਤੋਂ ਤੀਸ਼ਾ ਜੀ ਸਾਰੇ ਆਪੇਸ਼ਨ ਜੀ ਸਾਰੇ ਜਿੰਨੀ ਸਾਡੀ ਸੰਗਤ ਦਾ ਸਾਡੀ ਇੱਕ ਟੀਮ ਹੈ ਇਹ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਮੈਂ ਹਰ ਸਾਲ ਇੱਥੋਂ ਕਾਫੀ ਜ਼ਿਆਦਾ ਬਸਤਾ ਭਰ ਕੇ ਨਿਕਲਿਆ ਜਨਾ ਜਿਵੇਂ ਅੱਜ ਵੀ ਸਾਡੀਆਂ 10 ਤੋਂ 12 ਬਸਾਂ ਗਈਆਂ ਜਿਹੜੀਆਂ ਅਸੀਂ ਪੀਰਤ ਤੇ ਲਿਆ ਰਹੇ ਹਾਂ ਬਾਕੀ ਸਾਡੇ ਪੰਜਾਬ ਦੇ ਬਾਕੀ ਜਿੰਨੇ ਸਦਸਿਆ ਹੈਗੇ ਆ 바ਵਾਦਸ ਦੇ ਨਾਲ ਜੁੜੇ ਹੋਏ ਆ ਉਹ ਵੀ ਅੱਜ ਉੱਥੇ ਸਾਰਾ ਪੂਰਾ ਇਕੱਠ ਕਰੂਗੀ ਉਮੀਦ ਹੁੰਦੀ ਆ ਵੀ ਇਕੱਠ ਹਜ਼ਾਰਾਂ ਦੀ ਤਗੜਰ ਦੇ ਵਿੱਚ ਪੂਰਾ ਤੇ ਮੈਨੂੰ ਲੱਗ ਰਿਹਾ ਵੀ ਜਿਸ ਤਰ੍ਹਾਂ ਉਤਸ਼ਾਹ ਚੱਲ ਰਿਹਾ परमपिता परमात्मा भगवान वाल्मीकि दा, दा दी मेनू ਲੱਗਦਾ ਵੀ ਇਸ ਵਾਰ ਸ਼ਾਇਦ ਅੱਠ ਬਹੁਤ ਸਾਰਾ ਵੀ ਲੱਖ ਦੀ ਤਦਾਦ ਦੇ ਵਿੱਚ ਹੋ ਜੇ ਕਿਉਂਕਿ ਉਤਸ਼ਾਹ ਬਹੁਤ ਹੈ ਕਿਤੇ ਵੀ ਅਸੀਂ ਫੋਨ ਕਰਦੇ ਹਾਂ ਆਪਣੇ ਭਾਈਵੰਦੂਆਂ ਨੂੰ ਆਪਣੇ ਟੀਮ ਦੇ ਮੈਂਬਰਾਂ ਨੂੰ ਸਾਡੇ ਸਮਾਜ ਦੇ ਲੋਕਾਂ ਨੂੰ ਤਾਂ ਹਰੇਕ ਦਾ ਰਿਸਪਾਂਸ ਆਉਂਦਾ ਜੀ ਅਸੀਂ 10 ਬੱਸਾਂ ਲੈ ਕੇ ਆ ਰਹੇ ਹਾਂ 2 ਬੱਸਾਂ ਲੈ ਕੇ ਆ ਰਹੇ ਹਾਂ ਇੱਕ ਬੱਸ ਭਰ ਕੇ ਲੈ ਕੇ ਆ ਰਹੇ ਹਾਂ ਤੇ ਬਹੁਤ ਵਧੀਆ ਉਤਸ਼ਾਹ ਹੈ ਕਿੰਨੇ ਸੰਗੇ ਸੰਸਥਾ ਜੀ ਨਾਲ ਚੱਲ ਰਹੀਆਂ ਤੇ ਨਾਲ ਆਕਸਾਂ ਦੇ ਪ੍ਰਬੰਧ ਕੀਤੇ ਜਾਏਗੇ ਇਹ ਸਾਡੇ ਵੱਲੋਂ ਨਾਮ ਨਾਲ ਜਿੰਨੀ ਜਿੰਨੀ ਮੇਰੇ ਨਾਲ ਸੰਗਤ ਜਾ ਰਹੀ ਆ ਹਰੇਕ ਸੰਗਤ ਨੂੰ ਉਹਦੇ ਹਿਸਾਬ ਨਾਲ ਹਰ ਇੱਕ ਸੰਗਤ ਦੇ ਵਿੱਚ ਜੀ ਇੱਕ ਇੱਕ ਮੈਂਬਰ ਸਾਡਾ ਇਸ ਤਰ੍ਹਾਂ ਜਿੰਮੇਵਾਰ ਬਿਠਾਇਆ ਹੋਇਆ ਵਾ ਜਿਹੜਾ ਸਾਰੇ ਜਿੰਨੇ ਬੱਚੇ ਨੇ ਬੇਬੀਆਂ ਨੇ ਧੀਆਂ ਪੜਾਣ ਸਾਰੀਆਂ ਉਹਨਾਂ ਦੀ ਇੱਕ ਕੇਅਰ ਠੇਕਰ ਵੀ ਨਾਲ ਹੁੰਦਾ ਸਾਡਾ ਫਿਰ ਉਹਨਾਂ ਨੂੰ ਨਾਲ-ਨਾਲ ਰਿਫਰੈਸ਼ਮੈਂਟ ਵੀ ਦਿੱਤਾ ਦੇ ਦਿੱਤਾ ਜਿੰਨੇ ਆ ਨਾਲ ਜਿਸ ਤਰ੍ਹਾਂ ਪਾਣੀ ਹੋ ਗਿਆ ਪਲੱਸ ਚਾਹ ਹੋ ਗਈ ਕਾੜੀਆਂ ਅਸੀਂ ਸੈਕਲ ਸਾਰੀਆਂ ਬਸਾਂ ਦੇ ਵਿੱਚ ਭਰ ਕੇ ਰੱਖੀ ਆ ਨਾਲ ਫਰਸਟ ایڈ ਉਹ ਵੀ ਨਾਲ ਰੱਖੀ ਦੀ ਆ ਕਈ ਵਾਰੀ ਬੱਚੇ ਨੂੰ ਮਤਲਬ ਉਹਨਾਂ ਨੂੰ ਉਲਟੀ ਵਗੈਰਾ ਆ ਜਾਂਦੀ ਆ ਜਾਂ ਹਨਾ ਸੋ ਥੋੜਾ ਬੋੜਾ ਪ੍ਰਬੰਧ ਜਿੰਨਾ ਹੁੰਦਾ ਉਹ ਅਸੀਂ ਕਰਦੇ ਆ ਬਾਕੀ ਕਿਉਂਕਿ ਸਫ਼ਰ ਵੀ ਬੜਾ ਹੈ ਨਾ ਤਿੰਨ ਚਾਰ ਘੰਟੇ ਦਾ ਲਗਾਤਾਰ ਕਾਫੀ ਨੰਬਰ ਸਮਰੱਥ ਜੀ ਦੀ ਸਵਾਮਾਤ ਉੱਤਰ ਕਰ ਰਹੇ ਹੋ ਤਾਂ ਕਿਸ ਤਰ੍ਹਾਂ ਦਾ ਸਮਾਗਮ ਹੋਵੇ ਕਿੰਨੇ ਸਮਾਂ ਦੇ ਲਈ ਜਿਹੜਾ ਹੁੰਦਾ ਇਸ ਸਮਾਗਮ ਸਾਡਾ ਹੁਣ ਅੱਜ ਦਾ ਜਿਵੇਂ ਉੱਥੇ ਲੋਕਲ ਲੋਕ ਨੇ ਉਹ ਤਾਂ ਫੇਰ ਤੋਂ ਉੱਥੇ ਚਲੇ ਗਏ ਜਿਵੇਂ ਹੁਣ ਅਸੀਂ ਲੋਕ ਹੁਣ ਅਸੀਂ ਮੰਨ ਕੇ ਚੱਲੋ ਅਸੀਂ 12 ਜਾਂ 12:30 ਵਜੇ ਮਿਲਾਂਗੇ ਸ਼ਾਮ ਤੱਕ ਸਮਾਗਮ ਸ਼ਾਮ ਦੇ 4 ਵਜੇੜੇ ਕੋਈ ਮੈਸੇਜ ਦੇਣਾ ਚਾਹੁੰਦੇ ਸਮੂਹ ਤੇ ਅੱਜ ਬਾਕੀ ਜਿਹੜਾ ਪ੍ਰਲਗ ਕਰ ਰਿਹਾ ਕਾਫੀ ਜੋੜੇ ਦੀ ਕੋਸ਼ਿਸ਼ ਕਰ ਰਿਹਾ ਕੰਪਨ ਨਾਮ ਨਾਲ ਮੈਂ ਇਹੋ ਹੀ ਇੱਕ ਸੰਦੇਸ਼ ਦੇਣਾ ਚਾਹਾਂਗਾ ਆਪਣੇ ਲੋਕਾਂ ਨੂੰ ਆਪਣੀ ਕੌਮ ਨੂੰ ਆਪਣੇ ਕੌਮ ਦੇ ਬੱਚਿਆਂ ਨੂੰ ਸਰਪਿਤ ਕੋਈ ਅਸੁਰੇਤ ਮੇਰਾ ਥੈਂਕ ਯੂ ਪੜੋ ਇਹੋ ਇਸ ਦਾ ਅਸੁਰੇਤ ਜਿਵੇਂ ਬਾਬਾ ਸਾਹਿਬ ਨੇ ਵੀ ਕਿਹਾ ਸੀਗਾ ਕਿ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਉਹ ਅਗਲੇ ਰਸਤੇ ਆਪ ਖੁਦ ਲੱਭ ਲੈਣਗੇ ਕਿਉਂਕਿ ਜ਼ਿੰਦਗੀ ਚ ਸਭ ਤੋਂ ਹੈ ਇਹ ਪੜ੍ਹਾਈ ਆ ਜਿਹੜੀ ਅੱਗੇ ਵਧਣ ਵਾਸਤੇ ਸਾਨੂੰ ਰੋਸ਼ਨੀ ਦਿੰਦੀ ਆ ਹਾਂ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਮੂਰਤੀ ਦੀ ਸਥਾਪਨਾ ਦੇਖਸੋ ਜੋ ਪਰਮਿਕਾ ਪਰਮਾਤਮਾ ਤੋਂ ਬਣਵਾਉਣ ਵਾਲੀ ਕੀਤਾ ਹੈ ਪਾਵਨ ਤੇ ਪ੍ਰੋਕਟਰ ਜਿਨੇ ਜਿਹੜਾ ਇਸੇ ਸਾਰੇ ਸਾਡੇ ਪਾਉਂਦੇ ਲੋਕ ਬੜੀ ਖੂਤ ਕੰਮ ਨਾਲ ਮਨਾ ਰਹੇ ਆ ਅਸੀਂ ਇਸ ਤਰ੍ਹਾਂ ਇਸ ਪਾਪਨਾ ਲੈ ਕੇ ਜਾਂਦੇ ਆ ਕਿ ਸਾਡੇ ਵਿੱਚੋਂ ਸਾਡੇ ਜਿਲ੍ਹੇ ਭਾਈਵੰਦੂ ਨੇ ਲਗਭਗ ਅੱਜ ਸੀ 15 ਬਸਾਂ ਲੈ ਕੇ ਜਾ ਰਹੇ ਆ ਔਰ ਬਾਕੀ ਕਾਰਾਂ ਸਾਡੀਆਂ ਬਾਕੀ ਪਿੰਡਾਂ ਦੇ ਵਿੱਚੋਂ ਡਾਇਰੈਕਟ ਰਾਤ ਦੇ ਅਭੀ ਬਸਾਂ ਸਾਡੀਆਂ ਪਹੁੰਚੀ ਹੋਈਆਂ ਨੇ ਜੀ ਔਰ ਇਸੇ ਤਰ੍ਹਾਂ ਬਹੁਤ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ right <laughs> right 국민 <laughs>